ਕੀ ਕਿ ਝਾੜੂ ਵਾਲੇ ਨੇ ਠੱਗੀ ਮਾਰ ਕੇ ਝੂਠ ਬੋਲ ਕੇ ਡਰਾਮੇ ਕਰਕੇ ਲੋਕਾਂ ਨੂੰ ਇਕੱਠਾ ਕਰਕੇ 92 ਸੀਟਾਂ ਲੈ ਕੇ ਪੰਜਾਬ ਵਿੱਚ ਕਾਬਜ਼ ਹੋ ਗਏ ਐ ਇਹਨਾਂ ਨੇ 2.5 ਸਾਲਾਂ 'ਚ ਉਹ ਕਰਤਾ ਜਿਹੜਾ ਕੋਈ ਦੁਸ਼ਮਣ ਵੀ ਨਹੀਂ ਕਰ ਸਕਦਾ ਇੰਨਾ ਮਾੜਾ ਹਾਲ ਅੱਜ ਜੋ ਹੋ ਗਿਆ ਕੋਈ ਪੁੱਛਣ ਵਾਲਾ ਨਹੀਂ ਤੁਸੀਂ ਆਪ ਦੇਖਿਆ ਤੁਹਾਡਾ ਕਿੰਨਾ ਵੱਡਾ ਨੁਕਸਾਨ ਗੜਿਆਂ ਨਾਲ ਹੋਇਆ ਹੈ ਕਿੰਨਾ ਵੱਡਾ ਨੁਕਸਾਨ ਗੜਿਆਂ ਨਾਲ ਹੋਇਆ ਤੁਹਾਡਾ ਹੁਣੀ ਕੋਈ ਪੁੱਛਣਾ ਹੈ ਆ ਜਿਹੜਾ ਇਹਨਾਂ ਦਾ ਉਮੀਦਵਾਰ ਖੁੱਡੀਆਂ ਆ ਖੇਤੀਬਾੜੀ ਮੰਤਰੀ ਵੀ ਹੈ ਤੇ ਪਸ਼ੂ ਪਾਲਣ ਮੰਤਰੀ ਵੀ ਹੈ ਇੱਥੇ ਜਾਨਵਰਾਂ ਦੀ ਬਿਮਾਰੀ ਆਈ ਬਿਲਕੁਲ ਨਹੀਂ ਆਈ ਧਰਿਆ ਨਾਲ ਤਬਾਹ ਹੋ ਗਿਆ ਇਲਾਕਾ ਕੋਈ ਪੁੱਛ ਨਹੀਂ ਆਏ ਪਿਛਲੇ ਸਾਲ ਹੜਾਂ ਕਾਰਨ ਅੱਧਾ ਪੰਜਾਬ ਲੁੱਪ ਗਿਆ ਸੀ ਤੇ ਕਿਸਾਨ ਦਾ پورا ਹਾਲ ਹੋ ਗਿਆ ਸੀ 1 ਰੁਪਿਆ ਨਹੀਂ ਦਿੱਤਾ ਨਰਮੇ ਕਰਕੇ ਸੁੰਡੀ ਪੈ ਗਈ ਤਬਾਹ ਹੋ ਗਿਆ ਕੋਈ ਪੁੱਛਿਆ ਨਹੀਂ ਇਹਨਾਂ ਨੂੰ ਕੋਈ ਫਿਕਰ ਨਹੀਂ ਭਗਵੰਤ ਮਾਨ ਨੂੰ ਕੋਈ ਫਿਕਰ ਨਹੀਂ ਆ ਦਿੱਲੀ ਵਾਲੀਆਂ ਪਾਰਟੀਆਂ ਇਹਨਾਂ ਦਾ ਨਿਸ਼ਾਨਾ ਹੈ ਕਿ ਇੱਕ ਸੂਬੇ ਤੇ ਕਾਬਜ ਹੋ ਜਾਈਏ ਇਹਨੂੰ ਇੱਕ ਲੁੱਟਣ ਦਾ ਸਾਧਨ ਬਣਾ ਕੇ ਦੂਜੇ ਸੂਬਿਆਂ 'ਚ ਅੱਜ ਭਗਵੰਤ ਮਾਨ ਜਿੱਥੇ ਵੀ ਕੇਜਰੀਵਾਲ ਹਿੰਦੁਸਤਾਨ ਜਾਂਦਾ ਹੈ ਪੰਜਾਬ ਸਰਕਾਰ ਦਾ ਜਹਾਜ਼ ਲੈ ਕੇ ਕਿਰਾਏ ਤੇ ਉੱਥੋਂ ਲੈ ਕੇ ਜਾਂਦੇ ਆ। ਇੱਥੇ ਵੀ ਜੇ ਇੱਕ ਛੋਟੀ ਜੀ ਚੀਜ਼ ਦਾ ਦੁਗਾਟਨ ਕਰਨਾ ਕੇਜਰੀਵਾਲ ਨੂੰ ਬੁਲਾਉਂਦੇ ਆ ਕਰਨ ਵਾਸਤੇ। ਅੱਜ ਆਪਣੀ ਪੰਜਾਬੀਆਂ ਦੀ ਸਰਕਾਰ ਨਹੀਂ ਹੈ। ਤੁਸੀਂ ਜਾਣਦੇ ਹੋ ਬਾਦਲ ਸਾਹਿਬ ਨੇ ਕਿੰਨੀ ਸੇਵਾ ਕੀਤੀ ਪੰਜਾਬ ਦੀ। ਲੀਡਰ ਇੱਕ ਦਿਨ ਜ ਨਹੀਂ ਬਣਦਾ। ਆਪਾਂ ਜਿਹੜਾ ਸੋਚਦੇ ਆ ਨਾ ਇੱਕ ਦਿਨ ਦਾ ਲੀਡਰ ਬਣ ਜਾਂਦਾ ਹੈ। ਆਈ ਹੋਊਗਾ ਜਿਵੇਂ ਭਗਵੰਤ ਮਾਨ ਨੇ ਆਪਣੇ ਆਪ ਕੀਤਾ ਆ ਜਿਹੜੇ ਆ ਜਿਹੜੇ ਲੋਕ ਆ ਜਿਹੜੇ ਲੋਕ ਆਉਂਦੇ ਐ ਐ ਚੁਟਕਲੇ ਸੁਣਾ ਕੇ ਚਲੇ ਜਾਂਦੇ ਐ ਉਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਦੇਖੋ ਸਾਬ ਪ੍ਰਕਾਸ਼ ਸਿੰਘ ਬਾਦਲ ਨੂੰ ਵਿਸ਼ਵਾਸ ਜਿੱਤਣ ਵਾਸਤੇ 70 ਸਾਲ ਦੀ ਸੇਵਾ ਉਹਨਾਂ ਨੇ ਕੀਤੀ ਕਾਲੀ ਦਲ ਦੀ ਤੁਹਾਡੇ ਦੁੱਖ ਸੁੱਖ ਦੇ ਸਾਥੀ ਰਹੇ ਤੁਹਾਡੀ ਹਰ ਮੁਸ਼ਕਲ ਤੁਹਾਡੀ ਉਹਨਾਂ ਮੁਸ਼ਕਲ ਹੁੰਦੀ ਸੀ ਨਾਲ ਖੜਦੇ ਸੀ ਨਾਲੇ ਪਠਿੰਡੇ ਦੀ ਹਾਤੀ ਵਾਲਿਓ ਜੋ ਜੋ ਤੁਹਾਡੇ ਹਲਕੇ 'ਚ ਹੋਇਆ ਤੁਸੀਂ ਦੇਖੋ ਖਰ ਚੀਜ਼ ਹੀ ਤੁਹਾਡੇ ਹਲਕੇ 'ਚ ਹੋ ਗਈ ਜੇ ਕਿਸਾਨੀ ਦੀ ਗੱਲ ਕਰੀਏ ਜੇ ਟਿਊਬਵਲ ਕਨੈਕਸ਼ਨ ਆ ਦਿੱਤੇ ਬਾਪੂ ਬਾਦਲ ਨੇ ਜੇ ਬਿਜਲੀ ਉਹਦੇ ਮੁਫਤ ਆਉਂਦੀ ਹੈ ਬਾਪੂ ਬਾਦਲ ਦੀ ਹੈ ਜੇ ਮੰਡੀਆਂ ਬਾਪੂ ਬਾਦਲ ਦੀਆਂ ਕ ਤੁਸੀਂ ਦੇਖੋ ਤੁਹਾਡੇ ਪੱਕੇ ਖਾਲ ਬਾਪੂ ਬਾਦਲ ਨੇ ਬਣਾਈਆਂ ਕਸੀਆਂ ਬਾਪੂ ਬਾਦਲ ਨੇ ਬਣਾਈਆਂ ਵੱਲੇ ਦਾ ਕੋਈ ਚੀਜ਼ ਨਹੀਂ ਥੋਡੀ ਇੱਥੇ ਭਾਵੇਂ ਸਕੂਲ ਹੈ ਭਾਵੇਂ ਹਸਪਤਾਲ ਹੈ ਭਾਵੇਂ ਕੁਛ ਵੀ ਹੈ ਥੋਡੇ ਗਵਾਨ ਚ ਅਸੀਂ ਰਹਨੇ ਹਾਂ ਜੋ ਜੋ ਫਾਇਦਾ ਅਕਾਲੀ ਦਲ ਦੀ ਤਾਕਤ ਨਾਲ ਥੋਨੂੰ ਬਣ ਸਕਦਾ ਹੈ ਹੋਰ ਕਿਤੇ ਬਣ ਸਕਦਾ ਹੈ ਗਰੀਬ ਨੂੰ ਆਟਾ ਦਾਲ ਛੱਗਨ ਪੈਨਸ਼ਨ ਜਿੰਨੀਆਂ ਵੀ ਸਹੂਲਤਾਂ ਸਾਰੀਆਂ ਹੀ ਆਪਣੀ ਅਕਾਲੀ ਦਲ ਦੀ ਸਰਕਾਰ ਨੇ ਐਸ ਕਰਕੇ ਮੈਂ ਬੇਨਤੀ ਕਰਨਾ ਤਜਰਬੇ ਕਰਨੇ ਛੱਡ ਦਿਓ ਆ ਜਿਹੜਾ ਹੁੰਦਾ ਬਦਲਾਅ ਦੇ ਨਾਤੇ ਵੋਟਾ ਮੰਗ ਲੈਂਦਾ ਬਾਅਦ ਠੱਗੀ ਮਾਰ ਕੇ ਚਲੇ ਜਾਂਦਾ ਤੁਸੀਂ ਪਿਛਲੇ 40 ਸਾਲ ਦਾ ਇਤਿਹਾਸ ਦੇਖੋ ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ ਜਿਨ੍ਹਾਂ 5 ਸਾਲ ਕਾਂਗਰਸ ਦੀ ਦੇ ਦਿੰਦੇ ਆ ਉੱਥੇ ਕੰਮ ਰੁਕ ਜਾਂਦੇ ਆ ਆ ਝਾੜੂ ਵਾਲੇ ਨੇ ਤਾਂ ਸਭ ਬਿਲਕੁਲ ਬਰਬਾਦ ਕਰ ਦਿੱਤਾ ਐਸ ਕਰਕੇ ਮੈਂ ਪੰਜਾਬੀਆਂ ਨੂੰ ਕਹਿਣਾ ਚਾਹਣਾ ਐ ਇਸ ਮੈਦਾਨੇ ਜੰਗ ਵਿੱਚ ਹੁਣ ਜੇ ਪਾਰਲੀਮੈਂਟ ਅੱਜ ਐਲਾਨ ਹੋ ਗਿਆ ਇੱਕ ਪਾਸੇ ਇਕੱਲੀ ਖੇਤਰੀ ਪਾਰਟੀ ਐ ਦੂਜੇ ਪਾਸੇ ਸਾਰੇ ਦਿੱਲੀਆ ਦੀਆਂ ਪਾਰਟੀਆਂ ਹੁਣ ਮੈਂ ਦੇਖਣਾ ਚਾਹਣਾ ਹੈ ਕਿ ਤੁਹਾਡੇ ਵਿੱਚ ਕਿੰਨਾ ਜੋਸ਼ ਹੈ ਕਿਵੇਂ ਆਪਾਂ ਇਕੱਲੀ ਖਾਲੀ ਪਾਰਟੀ ਤੁਹਾਡੇ ਸਾਰੇ ਦਿੱਲੀ ਦੀ ਪਾਰਟੀ ਨਾਲ ਲੜ ਰਹੀ ਹੈ ਮੈਨੂੰ ਥੋੜੇ ਤੇ ਬੜਾ ਵਿਸ਼ਵਾਸ ਹੈ ਦੇਖੋ ਆ ਬੜੀ ਆਪਣੀ ਕੌਮ ਦੀ ਇੱਜ਼ਤ ਦਾ ਖਵਾਲਾ ਹੈ ਜਿਹੜਾ ਆਉਂਦਾ ਆਪਣੇ ਨਾਲ ਧੱਕੇ ਕਰ ਲੈਂਦਾ ਤੁਸੀਂ ਦੇਖਿਆ ਕੀ ਹੋਇਆ ਬਾਰਡਰ ਤੇ ਤੁਹਾਡੇ ਬੰਬ ਸਿੱਟੇ ਜਾਂ ਤੁਹਾਡੇ ਨਾਲ ਗਾਠੀ ਚਾਜ ਕੀਤਾ ਗਿਆ ਤੁਸੀਂ ਦੇਖੋ ਕਿੰਨਾ ਟੱਕਾ ਹੋਈ ਜਾਂਦਾ ਹੈ ਤੁਸੀਂ ਆਪਣੀ ਕਾਲੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਤੋੜ ਦਿੱਤੀ ਤੱਕ ਹਜ਼ੂਰ ਸਾਹਿਬ ਤੇ ਜਿਹੜੀ ਆਪਣੀ ਕੌਮ ਦਾ ਤੱਕ ਸਾਹਿਬ ਹੈ ਉੱਥੇ ਉਹਨਾਂ ਨੇ ਕਬਜ਼ੇ ਹੋ ਗਏ ਤੱਕ ਪਤਨਾ ਸਾਹਿਬ ਤੇ ਕਬਜ਼ੇ ਹੋ ਗਏ ਜਿਸ ਫੋਟੇ ਘਰਾਂ ਦੇ ਉੱਤੇ ਵੀ ਕੱਪ ਜੰਗੇ ਉਦੋਂ ਜਾ ਕਰੋਗੇ ਆ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਆ ਪੰਜਾਬ ਦੀ ਜਥੇਬੰਦੀ ਆ ਪੰਜਾਬੀਆਂ ਦੀ ਆਵਾਜ਼ ਹੈ ਪੰਜਾਬੀਆਂ ਦੀ ਫੌਜ ਹੈ ਜੇ ਆ ਜਿਹੜੇ ਮੁਲਕ ਦੀ ਫੌਜ ਤਕੜੀ ਹੈ ਉਸ ਮੁਲਕ ਤੋਂ ਸਾਰੇ ਡਰਦੇ ਹੈ ਜਿਸ ਮੁਲਕ ਦੀ ਫੌਜ ਕਮਜ਼ੋਰ ਕਰ ਦਿਓ ਫਿਰ ਸਾਰੇ ਉਹਦੇ ਮਗਰ ਪੈ ਜਾਂਦੇ ਆ ਜਿਵੇਂ ਪਿਛਲੇ ਸਾਲ ਪੈ ਗਏ ਐਸ ਕਰਕੇ ਜੇ ਤੁਸੀਂ ਬਚਣਾ ਪੰਜਾਬ ਨੂੰ ਬਚਾਉਣਾ ਆਪਣੀ ਕੌਮ ਨੂੰ ਬਚਾਉਣਾ ਕਿਸਾਨੀ ਨੂੰ ਬਚਾਉਣਾ ਗਰੀਬ ਨੂੰ ਬਚਾਉਣਾ ਵਪਾਰ ਨੂੰ ਬਚਾਉਣਾ ਤੇ ਪੰਜਾਬ ਦੀ ਤਰੱਕੀ ਕਰਾਉਣੀ ਹੈ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਹੈ ਕੋਈ ਬਦਲਾਅ ਕੋਈ ਮਰਜ਼ੀ ਕਹੀ ਜਾਏ ਇੱਕ ਕੋਈ ਇੱਕ ਨਿਸ਼ਾਨਾ ਰੱਖੋ ਆਪਣੀ ਪੰਜਾਬ ਦੀ ਪਾਰਟੀ ਆਪਣੀ ਖੇਤਰੀ ਪਾਰਟੀ ਕੌਮ ਦੀ ਪਾਰਟੀ ਜੀਆ ਚੋ ਨਿਸ਼ਾਨਾ ਤੱਕੜੀ ਹੈ ਮੈਨੂੰ ਪੂਰੀ ਆਸ ਹੈ ਕਿ ਮੈਨੂੰ ਪੂਰਾ ਯਕੀਨ ਆ ਭਰੋਸਾ ਆਪਣੇ ਵਰਕਰਾਂ ਦੇ ਜੇ ਤੁਸੀਂ ਮਨ ਬਣਾ ਲਓ ਭਾਵੇਂ ਉਹ ਸਾਰੇ ਦਿੱਲੀ ਵਾਲੇ ਇਕੱਠੇ ਹੋ ਜਾਣ ਤੁਸੀਂ 13 ਦੀ 13 ਫੀਟਾ ਜਿਤਾ ਦਿਓਗੇ ਤੁਹਾਡਾ ਸਾਰਿਆਂ ਦਾ ਤੇ ਖਾਸ ਕਰਕੇ ਮੈਚ ਬਠਿੰਡੇ ਬਿਹਾਰੀ ਵਾਲਿਆਂ ਦਾ ਵਰਕਰਾਂ ਦਾ ਬੱਤੀ ਸਾਹਿਬ ਦਾ ਉਹਨਾਂ ਦੀ ਟੀਮ ਦਾ ਤੇ ਸਾਰੇ ਵਰਕਰਾਂ ਦਾ ਲੀਡਰਸ਼ਿਪ ਦਾ ਧੰਨਵਾਦ ਕਰਦਾ ਯਾਰ ਕਮਾਲ ਕਰਤਾ ਤੁਸੀਂ ਅੱਜ ਤੁਸੀਂ ਜਿਵੇਂ ਜੋਸ਼ ਨਾਲ ਮੈਚ ਜਿਿੰਨੇ ਜੋਸ਼ ਨਾਲ ਤੁਸੀਂ ਆਏ ਹੋ ਆ 2 ਮਹੀਨੇ ਤੋਂ ਦੁਗਣਾ ਤਿਕਣਾ ਤੋਗਣਾ ਕਰ ਦਿਓ ਜੋਸ਼ ਆ ਜਿਹੜੇ ਝਾੜੂ ਵਾਲੇ ਤੇ ਦੂਜੇ ਇਥੇ ਪਿੰਡਾਂ ਚ ਜਾਣਗੇ ਪਹਿਲੇ ਗੱਲ ਤੋਂ ਉਹਨੂੰ ਪੁੱਛੋ ਤੁਸੀਂ ਦਵਲ ਦਿਓ ਬਹੁਤ ਉਹਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ Oh, why did you give